A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜਿਵੇਂ ਕਿ ਕਹਿੰਦੇ ਨੇ, ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਵੀਰਾ ਤੇਰੇ ਗੁੱਟ ਦੇ ਉੱਤੇ ਰੱਖੜੀ ਦੇਵਾਂ ਸਜਾ, ਵੇ ਵੀਰ ਗੱਲਾਂ ਕਰਾਂਗੇ ਦੋਨੋਂ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੋਂ ਭੈਣ ਭਰਾ। ਸੋ ਭੈਣ ਭਰਾ ਦਾ ਇੱਕ ਐਸਾ ਰਿਸ਼ਤਾ ਹੈ ਜੋ ਦੁੱਖ ਸੁੱਖ ਫੋਲੇ ਜਾਂਦੇ ਨੇ। ਸੋ ਭੈਣਾਂ ਭਰਾਵਾਂ ਕੋਲ ਹੀ ਆਪਣੇ ਦੁੱਖ ਸੁੱਖ ਫਰੋਲਦੀਆਂ ਨੇ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਰੱਖੜੀ ਦਾ ਤਿਉਹਾਰ ਨੇੜੇ ਆ ਰਿਹਾ ਹੈ। ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਬਾਜ਼ਾਰਾਂ ਦੇ ਵਿੱਚ ਰੱਖੜੀਆਂ ਲੈਣ ਦੀ ਬੀਬੀਆਂ ਦੇ ਵੱਲੋਂ ਕਾਫੀ ਭੀੜ ਰਹਿੰਦੀ ਹੈ। ਕੁਰਾਲੀ ਦੇ ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈ ਬਿੱਲੂ ਦੀ ਹੱਟੀ। ਸੋ ਬਹੁਤ ਪੁਰਾਣੀ ਦੁਕਾਨ ਹੈ, ਕਈ ਦਹਾਕਿਆਂ ਤੋਂ ਇਹ ਦੁਕਾਨ ਚੱਲਦੀ ਆ ਰਹੀ ਹੈ। ਸੋ ਇਹਨਾਂ ਦੇ ਕੋਲ ਜੋ ਹੋਲਸੇਲ ਦੇ ਵਿੱਚ ਰੱਖੜੀ ਹੁੰਦੀ ਹੈ ਤੇ ਸੋ ਭੈਣਾਂ ਆਪਣੇ ਵੀਰਾਂ ਦੇ ਲਈ ਰੱਖੜੀ ਲੈਣ ਆਉਂਦੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਇਸ ਦੁਕਾਨ ਦੇ ਜੋ ਮਾਲਕ ਨੇ ਉਹਨਾਂ ਦੇ ਨਾਲ ਅਤੇ ਕਸਟਮਰਾਂ ਦੇ ਨਾਲ, ਤੇ ਦਿਖਾਉਂਦੇ ਆ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ। ਤੇ ਚੱਲਦੇ ਹਾਂ ਆਪਾਂ ਹੁਣ ਇਸ ਦੁਕਾਨ ਦੇ ਅੰਦਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸੋ ਰੱਖੜੀ ਦਾ ਤਿਉਹਾਰ ਨੇੜੇ ਆ ਰਿਹਾ ਹੈ, ਭੈਣਾਂ ਨੂੰ ਬੜਾ ਚਾਅ ਹੁੰਦਾ ਹੈ ਵੀਰਾਂ ਦੇ ਰੱਖੜੀ ਬੰਨ੍ਹਣ ਦਾ। ਸੋ ਤੁਹਾਡੇ ਵੱਲੋਂ ਗਿਫਟ ਵੀ ਲਗਾਈ ਗਈ ਹੈ, ਹੋਲਸੇਲ ਦੀਆਂ ਰੱਖੜੀਆਂ ਲਗਾਈਆਂ ਗਈਆਂ ਨੇ, ਕੀ ਕਹੋਗੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਸਾਲ ਜਿਹੜਾ ਸਾਡਾ ਇੰਨਾ ਮਤਲਬ ਤੁਸੀਂ ਵਧਾਉਂਦੇ ਹੋ ਸ਼- ਦੁਕਾਨ ਦਾ। ਬਿੱਲੂ ਦੀ ਹੱਟੀ ਸਾਡੀ ਸ਼ਾਪ ਦਾ ਨਾਮ ਹੈ ਕੁਰਾਲੀ ਦੇ ਵਿੱਚ, ਸਾਡੇ ਫਾਦਰ ਸਾਹਿਬ ਦਾ ਨਾਮ ਚੱਲਦਾ ਫੁੱਲ, ਤੇ ਉਹਨਾਂ ਦੇ ਸਿਰ ਤੇ ਅਸੀਂ ਬੈਠੇ ਹਾਂ ਤੇ ਉਹਨਾਂ ਦਾ ਹੀ ਨਾਂ ਚੱਲ ਰਿਹਾ ਤੇ ਬਾਕੀ ਇਹ ਰੱਖੜੀ ਦੀ ਗੱਲ ਹੈ, ਰੱਖੜੀ ਵੈਰਾਈਟੀ ਆਪਣੇ ਕੋਲ ਇੰਨੀ ਆ ਚੁੱਕੀ ਹੈ ਵੀ ਗਾਹਕ ਆਪਣੀ ਦੁਕਾਨ ਤੋਂ ਖਾਲੀ ਨਹੀਂ ਜਾਵੇਗਾ।
ਜੀ। ਜੀ।
ਬੱਚੇ ਦੀ ਰੱਖੜੀ ਬਹੁਤ ਜ਼ਿਆਦਾ ਪਈ ਹੈ, ਭਾਬੀ ਦੀ, ਤੇ ਉਸ ਤੋਂ ਬਾਅਦ ਬ੍ਰੈਸਲੇਟ ਵਗੈਰਾ ਏੜੀ ਦੇ ਵਿੱਚ ਵੀ ਹਰ ਆਈਟਮ ਇੰਨੀ ਓਵਰ ਜ਼ਿਆਦਾ ਰੱਖੀ ਹੋਈ ਹੈ ਵੀ ਜੇ ਹੁਣ ਵੀ ਕਸਟਮਰ ਖਾਲੀ ਗਏ ਤਾਂ ਅਸੀਂ ਕਹਾਂਗੇ ਕੁਰਾਲੀ ਜਿਹਨੂੰ ਰੱਖੜੀ ਨਹੀਂ ਮਿਲੀ ਕਿਤੇ ਇੰਨੀ ਵੈਰਾਈਟੀ ਭਰੀ ਪਈ ਹੈ।
ਜੀ। ਓਕੇ, ਸੋ ਜਿਹੜੀ ਇੱਕ ਚਾਂਦੀ ਦੀ ਰੱਖੜੀ ਵੀ ਹੁੰਦੀ ਆ, ਉਹ ਵੀ ਤੁਹਾਡੇ ਕੋਲ ਹੁੰਦੀ ਆ?
ਹਾਂਜੀ, ਚਾਂਦੀ ਦੀ ਰੱਖੜੀ ਆਪਣੇ ਕੋਲ ਬਹੁਤ ਵੈਰਾਈਟੀ ਚ ਹੈਗੀ ਹੈ, ਜਿੱਦਾਂ ਕੋਈ ਤਿੰਨ ਸੌ, ਚਾਰ ਸੌ, ਪੰਜ ਸੌ, ਅੱਠ ਸੌ, ਪੰਦਰਾਂ ਸੌ।
ਜੀ।
ਇਸ ਵਾਰ ਆਪਾਂ ਪੱਚੀ ਤਿੰਨ ਤਿੰਨ ਹਜ਼ਾਰ ਤੱਕ ਰੱਖੜੀ ਰੱਖੀ ਹੋਈ ਹੈ ਤੇ ਉਸ ਦੇ ਨਾਲ ਆਪਾਂ ਨੇ ਆਫਰਾਂ ਵੀ ਬਹੁਤ ਜ਼ਿਆਦਾ ਲਾਈ ਹੋਈ ਨੇ। ਜਿਹੜਾ ਕਸਟਮਰ ਢਾਈ ਸੌ ਦੀ ਰੱਖੜੀ ਖਰੀਦੂਗਾ, ਉਹਨੂੰ ਵੀ ਗਿਫਟ ਦਿੱਤਾ ਜਾਏਗਾ, ਜਿਹੜਾ ਪੰਜ ਸੌ ਦੀ ਪਰਚੇਜ਼ਿੰਗ ਕਰੇਗਾ ਉਹਨੂੰ ਵੀ ਗਿਫਟ ਦਿੱਤਾ ਜਾਏਗਾ, ਤੇ ਜਿਹੜਾ ਹਜ਼ਾਰ ਦੀ ਲਏਗਾ ਉਹਨੂੰ ਵੀ ਗਿਫਟ ਦਿੱਤਾ ਜਾਏਗਾ, ਤੇ ਉਸ ਤੋਂ ਬਾਅਦ ਜਿਹੜਾ ਦੋ ਹਜ਼ਾਰ ਦੀ ਪਰਚੇਜ਼ ਕਰੇਗਾ ਉਹਨੂੰ ਅਸੀਂ ਇੱਕ ਕੂਪਨ ਦੇਵਾਂਗੇ, ਜਿਹਦਾ ਪੰਜ ਤਰੀਕ ਨੂੰ ਡਰਾਅ ਕੱਢਿਆ ਜਾਏਗਾ ਤੇ ਉਹਦੇ ਵਿੱਚ ਜਿਹਦਾ ਕੂਪਨ ਨਿਕਲੇਗਾ ਤੇ ਉਹਨੂੰ ਦਸ ਹਜ਼ਾਰ ਰੁਪਏ ਦਾ ਸੈਮਸੰਗ ਦਾ ਮੋਬਾਈਲ ਆਪਾਂ ਜਿਹੜਾ ਹੈਗਾ ਫ੍ਰੀ ਦਿੱਤਾ ਜਾਏਗਾ। ਤੇ ਉਸ ਤੋਂ ਇਲਾਵਾ ਜਿਨ੍ਹਾਂ ਦੇ ਮਤਲਬ ਕਿ ਕੂਪਨ 'ਚ ਡਰਾਅ ਨਹੀਂ ਨਿਕਲਿਆ ਤਾਂ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦੋ ਦੋ ਸੌ ਰੁਪਏ ਵਾਲੀਆਂ ਲਿਪਸਟਿਕਾਂ ਜੋ ਅਸੀਂ ਉਹਨਾਂ ਨੂੰ ਫ੍ਰੀ ਦੇਵਾਂਗੇ ਦੋ ਦੋ।
ਸਾਰਿਆਂ ਨੂੰ?
ਸਾਰਿਆਂ ਨੂੰ ਜੀ, ਜਿਨ੍ਹਾਂ ਦੇ ਦੋ ਹਜ਼ਾਰ ਪਲੱਸ ਦੀ ਰੱਖੜੀ ਹੋਏਗੀ।
ਜੀ। ਠੀਕ ਹੈ ਜੀ। ਸੋ ਘੱਟ ਤੋਂ ਘੱਟ ਰੇਟ ਕਿ- ਕਿਹੜੀ ਰੱਖੜੀ ਦਾ?
ਦੇਖੋ, ਸਟਾਰਟਿੰਗ ਦਾ ਦਸ ਰੁਪਏ ਤੋਂ ਥ੍ਰੈਡ ਸ਼ੁਰੂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵੀਹ, ਤੀਹ, ਚਾਲੀ, ਪੰਜਾਹ, ਡੇਢ ਸੌ, ਦੋ ਸੌ, ਢਾਈ ਸੌ, ਪੰਜ ਸੌ, ਹਜ਼ਾਰ, ਅੱਠ ਸੌ, ਪੰਦਰਾਂ ਸੌ, ਦੋ ਦੋ ਹਜ਼ਾਰ ਤੱਕ ਪਈ ਹੈ।
ਜੀ।
ਤੇ ਅਸੀਂ ਕਸਟਮਰ ਵਾਸਤੇ ਇਹ ਆਫਰ ਲਾਈ ਹੋਈ ਹੈ। ਸਾਡੇ ਕੋਲ ਹਰ ਵਾਰੀ ਕਸਟਮਰ ਆਉਂਦੇ ਕਹਿੰਦੇ ਆ ਵੀ ਸਾਨੂੰ ਕਦੇ ਆਫਰ ਨਹੀਂ ਦਿੱਤੀ ਬਿੱਲੂ ਦੀ ਹੱਟੀ ਵਾਲਿਆਂ ਨੇ, ਤੇ ਇਸ ਵਾਰ ਇਸ ਵਾਰ ਅਸੀਂ ਭੈਣਾਂ ਵਾਸਤੇ ਆਪਣੀਆਂ ਸਾਰਿਆਂ ਨੂੰ ਆਫਰ ਲਗਾਈ ਹੋਈ ਹੈ ਵੀ ਹਰ ਢਾਈ ਸੌ, ਪੰਜ ਸੌ, ਹਜ਼ਾਰ ਤੇ ਦੋ ਹਜ਼ਾਰ ਨਾਲ ਹਰ ਅਸੀਂ ਉਹਨਾਂ ਨੂੰ ਆਈਟਮ ਫ੍ਰੀ ਦੇਵਾਂਗੇ ਨਾਲ ਗਿਫਟ ਆਈਟਮ।
ਜੀ। ਜੀ। ਸੋ ਰੱਖੜੀ ਵਾਲੇ ਦਿਨ ਵੀ ਕੋਈ ਫ੍ਰੀ ਹੈ ਕੁਛ?
ਨਹੀਂ, ਆਪਾਂ ਸਟਾਰਟਿੰਗ ਤੋਂ ਹੀ ਦੋ ਮਹੀਨੇ ਹੋ ਗਏ ਜੀ। ਆਪਾਂ ਹਰ ਜਿਹੜਾ ਕਸਟਮਰ ਢਾਈ ਸੌ ਹੀ ਲੈ ਰਿਹਾ, ਕੋਈ ਪੰਜ ਸੌ ਹੀ ਲੈ ਰਿਹਾ, ਕੋਈ ਦੋ ਹਜ਼ਾਰ ਦੀ ਲੈ ਰਿਹਾ, ਕੋਈ ਹਜ਼ਾਰ ਦੀ ਲੈ ਰਿਹਾ, ਆਪਾਂ ਉਹਨਾਂ ਨੂੰ ਨਾਲ ਦੀ ਨਾਲ ਗਿਫਟ ਦੇ ਰਹੇ ਹਾਂ।
ਰੱਖੜੀ ਵਾਲੇ ਦਿਨ ਤੱਕ ਚੱਲਣੀ?
ਹਾਂਜੀ, ਇਹ ਰੱਖੜੀ ਤੋਂ ਬਾਅਦ ਤੱਕ ਵੀ ਚੱਲੇਗੀ, ਪੰਜ ਤਰੀਕ ਤੱਕ ਜੋ ਵੀ ਰੱਖੜੀ ਪਰਚੇਜ਼ ਕਰੇਗਾ ਕੋਈ ਵੀ ਆਈਟਮ ਦੀ, ਤਾਂ ਉਸ ਹਿਸਾਬ ਨਾਲ ਉਹਨੂੰ ਜਿਹੜਾ ਗਿਫਟ ਆਪਾਂ ਦਿੱਤਾ ਹੈ ਉਹ ਨਾਲ ਦੇਵਾਂਗੇ ਸਾਰਿਆਂ ਨੂੰ।
ਜੀ।
ਸੋ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਦੱਸ ਦਿਓ ਤੇ ਦੁਕਾਨ ਦਾ ਪੂਰਾ ਐਡਰੈਸ ਵੀ ਦੱਸ ਦਿਓ।
ਆਪਣੀ ਸ਼ਾਪ ਦਾ ਨਾਮ ਹੈਗਾ ਜੀ ਬਿੱਲੂ ਦੀ ਹੱਟੀ, ਮੇਨ ਬਾਜ਼ਾਰ ਕੁਰਾਲੀ, ਤੇ ਉਸ ਤੋਂ ਬਾਅਦ ਮੋਬਾਈਲ ਨੰਬਰ ਹੈਗਾ ਅੱਠ ਦੋ ਸੱਤ ਜ਼ੀਰੋ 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 ਚਾਰ ਪੰਜ।
ਜੀ। ਸੋ ਕੀ ਕਹੋਗੇ ਗਾਹਕਾਂ ਨੂੰ ਫਿਰ?
ਗਾਹਕਾਂ ਨੂੰ ਤੇ ਇਹੀ ਆਪਾਂ ਬੇਨਤੀ ਕਰਦੇ ਵੀ ਵੱਧ ਚੜ੍ਹ ਕੇ ਆਓ ਤੇ ਆਫਰਾਂ ਜਿਹੜੀਆਂ ਆਪਾਂ ਲਗਾਈਆਂ ਹੋਈਆਂ ਉਹ ਆਪਣੇ ਲਓ ਤੁਸੀਂ। ਤੇ ਉਸ ਤੋਂ ਬਾਅਦ ਜੋ ਵੀ ਆਫ- ਹੋਰ ਕੋਈ ਆਫਰ ਮੰਗਦੇ ਆ ਭੈਣਾਂ ਵੀ ਸਾਨੂੰ ਇਹ ਚਾਹੀਦਾ, ਆਪਾਂ ਉਹ ਵੀ ਦੇਵਾਂਗੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਜਿਹੜਾ ਰੱਖੜੀ ਦਾ ਤਿਉਹਾਰ ਹੈਗਾ, ਇਹ ਭਾਈ ਭੈਣ ਦਾ ਇੱਕ ਜਿੱਦਾਂ ਵੀ ਇੱਕ ਬਹੁਤ ਗਹਿਰਾ ਰਿਸ਼ਤਾ ਹੈ, ਉਹ ਮੰਨਿਆ ਜਾਂਦਾ ਹੈ। ਤੇ ਆਪਾਂ ਇਹ ਕਹਿੰਦੇ ਵੀ ਜਿਹੜੇ ਭਰਾ ਕੋਈ ਭੈਣ ਨੂੰ ਨਹੀਂ ਬੁਲਾਉਂਦਾ ਜਾਂ ਭੈਣ ਭਰਾ ਨੂੰ ਨਹੀਂ ਬੁਲਾਉਂਦੀ, ਤੇ ਉਹ ਰੱਖੜੀ ਹੈ ਜ਼ਰੂਰ ਬੰਨਣੀ ਚਾਹੀਦੀ ਹੈ। ਦੇਖੋ, ਸੁੱਖ ਦੁੱਖ ਸਭ ਦੇ ਅਲੱਗ-ਅਲੱਗ ਵੰਡੇ ਜਾਂਦੇ, ਸਾਰੇ ਹੋ ਜਾਂਦੇ ਆ, ਪਰ ਜਿਹੜੀ ਰੱਖੜੀ ਦਾ ਇਹੋ ਜਿਹਾ ਤਿਉਹਾਰ ਹੈ ਵੀ ਇਹ ਮਿਲਾਉਂਦੀ ਵੀ ਹੈ, ਸਭ ਕੁਝ ਕਰਦੀ ਹੈ। ਤੇ ਇਸ ਕਰਕੇ ਭੈਣਾਂ ਨੂੰ ਬੇਨਤੀ ਹੈ, ਚਾਹੇ ਭਾਈ ਰੁੱਸਿਆ ਹੋਇਆ ਹੈ, ਚਾਹੇ ਭੈਣ ਰੁੱਸੀ ਵੀ, ਰੱਖੜੀ ਜਿਹੜਾ ਤਿਉਹਾਰ ਹੈ ਉਹ ਬੰਨਣ ਮਨਾਉਣਾ ਚਾਹੀਦਾ।
ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਸੁਖਵਿੰਦਰ ਸਿੰਘ ਜੀ।
ਜੀ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਹੈਗਾ ਜੀ ਪੜਿਆਲਾ।
ਜੀ। ਸੋ ਅੱਜ ਤੁਸੀਂ ਬਿੱਲੂ ਦੀ ਹੱਟੀ ਤੇ ਆਏ ਹੋ, ਕੀ ਖਰੀਦਦਾਰੀ ਕਰ ਰਹੇ ਹੋ?
ਇਸ ਸਮੇਂ ਅਸੀਂ ਜਿਹੜੀ ਖਰੀਦਦਾਰੀ ਕਰ ਰਹੇ ਹਾਂ, ਰੱਖੜੇ ਦੀ ਕਰ ਰਹੇ ਹਾਂ, ਕਿਉਂਕਿ ਰੱਖੜੀਆਂ ਦਾ ਤਿਉਹਾਰ ਜਿਹੜਾ ਇਸ ਸਮੇਂ ਨਜ਼ਦੀਕ ਆ ਰਿਹਾ।
ਜੀ।
ਹਾਂਜੀ, ਇਸ ਕਰਕੇ ਅਸੀਂ ਰੱਖੜੀ ਦਾ ਤਿਉਹਾਰ ਵਾਸਤੇ ਖਰੀਦਦਾਰੀ ਕਰ ਰਹੇ ਹਾਂ, ਠੀਕ ਹੈ ਜੀ। ਹਾਂਜੀ।
ਸੋ ਕਿਵੇਂ ਲੱਗਦਾ ਇਹਨਾਂ ਦਾ ਜੋ ਰੱਖੜੀਆਂ ਦਾ ਸਮਾਨ ਹੈ, ਉਹ ਕਿਸ ਤਰ੍ਹਾਂ ਦੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ?
ਨਹੀਂ, ਬਿਲਕੁਲ ਵਧੀਆ ਹੁੰਦਾ ਜੀ। ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਇੱਥੇ ਆਉਂਦੇ ਨੂੰ, ਠੀਕ ਹੈ।
ਜੀ।
ਕੋਈ ਵੀ ਰੱਖੜੀਆਂ ਤੋਂ ਇਲਾਵਾ ਹੋਰ ਵੀ ਜਿਹੜੇ ਕੋਈ ਵੀ ਸਮਾਨ ਹੁੰਦਾ ਜੀ, ਇੱਕ ਤਾਂ ਇਹਨਾਂ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਕਿ ਇਹ ਦੁਕਾਨ ਕਦੇ ਵੀ ਮਤਲਬ ਸਵੇਰੇ ਜਲਦੀ ਖੋਲ੍ਹ ਲੈਂਦੇ ਇਹ, ਮਤਲਬ ਬਾਜ਼ਾਰ ਬੰਦ ਹੁੰਦਾ ਹੋਵੇ, ਸਾਝਰੇ ਮਤਲਬ ਜਲਦੀ ਦੁਕਾਨ ਖੋਲ੍ਹ ਲੈਂਦੇ ਅਤੇ ਸ਼ਾਮ ਨੂੰ ਵੀ ਲੇਟ ਹੁੰਦੀ, ਜਦੋਂ ਮਰਜ਼ੀ ਅਸੀਂ ਆ ਜਾਈਏ ਇੱਥੇ ਅਤੇ ਸਾਨੂੰ ਸਮਾਨ ਇੱਥੇ ਮਿਲ ਜਾਂਦਾ ਹੈਗਾ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਂਦਾ ਜੀ ਸਾਨੂੰ।
ਜੀ। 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 ਤਿਉਹਾਰ ਬਾਰੇ ਕੀ ਕਹੋਗੇ ਰੱਖੜੀਆਂ ਦੇ?
ਦੇਖੋ ਜੀ, ਇਹ ਜਿਹੜਾ ਤਿਉਹਾਰ ਹੈਗਾ ਇਹ ਸਦੀਆਂ ਤੋਂ ਚੱਲਦਾ ਆ ਰਿਹਾ ਹੈਗਾ। ਰੱਖੜੀਆਂ ਦਾ ਤਿਉਹਾਰ ਹੈ, ਭਾਈ ਭੈਣ ਦਾ ਤਿਉਹਾਰ ਹੈ ਅਤੇ ਇਸ ਤਿਉਹਾਰ 'ਤੇ ਹਰ ਇੱਕ ਜਿਹੜੀ ਆ ਆਪਣਾ ਭੈਣਾਂ ਨੂੰ, ਠੀਕ ਹੈ, ਆਪਣੇ ਭਰਾ ਦੇ ਰੱਖੜੀਆਂ ਬੰਨ੍ਹਣੀਆਂ ਚਾਹੀਦੀਆਂ ਹਨ।
ਜੀ।
ਇਸ ਨਾਲ ਕੀ ਰਿਸ਼ਤੇ ਜਿਹੜੇ ਹੁੰਦੇ ਮਜ਼ਬੂਤ ਹੁੰਦੇ ਹੈ, ਠੀਕ ਹੈ। ਇਹ ਇੱਕ ਬਹਾਨਾ ਹੁੰਦਾ ਇੱਕ ਆਪਣੇ ਦੁੱਖ ਸਾਂਝੇ ਕਰਨ ਦਾ, ਠੀਕ ਹੈ ਜੀ, ਭਾਈ ਭੈਣ ਦਾ, ਠੀਕ ਹੈ ਜੀ। ਤਾਂ ਕਿ ਇਸ ਕਰਕੇ ਹੁਣ ਆਪਣੇ ਜਿਹੜੇ ਭੈਣਾਂ ਨੂੰ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਣੀਆਂ ਚਾਹੀਦੀਆਂ ਹਨ।
ਧੰਨਵਾਦ।
Thank you.
ਸੋ ਆਪਾਂ ਗੱਲ ਕਰਦੇ ਆਂ ਜੋ ਇਸ ਦੁਕਾਨ ਤੇ ਸੇਲਜ਼ਮੈਨ ਨੇ ਆਪਣਾ ਸੱਤਾ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੁਛ ਰੱਖੜੀਆਂ ਦਿਖਾਉਂਗੇ ਜੀ ਆਪਣੀਆਂ ਕਿ ਕਿਹੜੀ ਕਿਹੜੀ ਵੈਰਾਈਟੀ ਆ?
ਰੱਖੜੀਆਂ ਜੀ ਆਪਣੇ ਕੋਲ ਸਾਰੇ ਮੇਲ ਦੀ ਵੈਰਾਈਟੀ ਹੈਗੀ ਹੈ। ਇਹਨਾਂ 'ਚ ਆਪਣੇ ਕੋਲ ਵੀਹ ਰੁਪਏ ਤੋਂ ਸ਼ੁਰੂ ਹੋ ਕੇ ਆਪਣੇ ਇਸ ਵਾਰ ਅਸੀਂ ਤੇ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਹਾਂ, ਹਜ਼ਾਰ ਪੰਦਰਾਂ ਸੌ ਰੁਪਏ ਤੱਕ ਆਪਣੇ ਕੋਲ ਰੱਖੜੀ ਹੈਗੀ ਹੈ ਜੀ।
ਜੀ। ਦਸ ਰੁਪਏ ਤੋਂ ਕਹਿ ਰਹੇ ਸੀ ਭਾਜੀ। ਜੀ।
ਆਪਾਂ ਨੇ ਇਸ ਵਾਰ ਸਕੀਮ ਵੀ ਰੱਖੀ ਹੋਈ ਹੈ, ਠੀਕ ਹੈ ਜੀ। ਬੰਪਰ ਹੈ ਇੱਕ, ਜੇ ਤੁਸੀਂ ਮਤਲਬ ਹਜ਼ਾਰ ਦੋ ਹਜ਼ਾਰ ਦੀ ਰੱਖੜੀ ਲਓਗੇ ਤਾਂ ਉਹਦੇ ਨਾਲ ਅਸੀਂ ਸਕੀਮ ਰੱਖੀ ਹੋਈ ਹੈ। ਉਹਦੇ ਨਾਲ ਸਕੀਮ ਸਾਡੀ ਹੈਗੀ ਹੈ ਜੀ ਵੀ ਤੁਹਾਨੂੰ ਦਸ ਹਜ਼ਾਰ ਦਾ ਮੋਬਾਇਲ ਇੱਕ ਫ੍ਰੀ ਦਿੱਤਾ ਜਾਊਗਾ। ਅਸੀਂ ਕੂਪਨ ਕੂਪਨ ਹੋਣਗੇ, ਜੇ ਦੋ ਹਜ਼ਾਰ ਦੀ ਰੱਖੜੀ ਤੁਸੀਂ ਲੈਂਦੇ ਹੋ ਤਾਂ ਉਹਦੇ ਨਾਲ ਇੱਕ ਕੂਪਨ ਹੋਏਗਾ।
ਜੀ।
ਉਹ ਜਿਹਦਾ ਲੱਕੀ ਡਰਾਅ ਨਿਕਲ ਗਿਆ, ਉਹਨੂੰ ਫਿਰ ਦਸ ਹਜ਼ਾਰ ਦਾ ਇੱਕ ਮੋਬਾਇਲ ਦਿੱਤਾ ਜਾਊਗਾ। ਬਾਕੀ ਵੈਰਾਈਟੀ ਆਪਣੇ ਕੋਲ ਸਾਰੀ ਤਰ੍ਹਾਂ ਦੀ ਹੈਗੀ ਹੈ, ਬੱਚਿਆਂ ਦੀ ਹੈਗੀ ਹੈ, ਠੀਕ ਹੈ ਜੀ।
ਵਾਹ ਜੀ।
ਇਲੈਕਟ੍ਰੋਨਿਕ ਟੋਇਜ਼ ਹੈਗੇ ਛੋਟੇ, ਠੀਕ ਹੈ ਜੀ। ਇਲੈਕਟ੍ਰੋਨਿਕ ਰੱਖੜੀ ਹੈ, ਚਾਈਨੀਜ਼ ਰੱਖੜੀ ਹੈਗੀ ਹੈ, ਸਾਰੇ ਮੇਲ ਦੀ ਹੈ, ਵਧੀਆ
ਸੋ ਜਿਹੜੀ ਬੱਚਿਆਂ ਦੀ ਰੱਖੜੀ ਆ, ਦਿਖਾਉਂਗੇ ਇੱਕ ਮਿੰਟ?
ਹਾਂਜੀ ਹਾਂਜੀ, ਬੱਚਿਆਂ ਦੀ ਰੱਖੜੀ ਦੇਖੋ ਸਰ, ਸਾਰੇ ਮਿਲਦੀ ਹੈਗੀ। ਜਿੱਦਾਂ ਆਹ ਮੋਬਾਈਲ ਹੈਗਾ ਜੀ, ਇਹ ਐਪਲ ਦੀ ਵਾਚ ਹੈਗੀ ਆਪਣੇ ਕੋਲ ਜੀ, ਠੀਕ ਹੈ ਜੀ।
ਹਾਂਜੀ
ਇਹ ਵਾਟਰ ਗੇਮ ਹੈਗੀ ਹੈ, ਇਹ ਵੀ ਬਹੁਤ ਵਿਕ ਰਹੀ ਇਸ ਟਾਈਮ। ਪੋਪਟ ਹੈਗਾ ਬੱਚਿਆਂ ਦਾ, ਇਹ ਵੀ ਬਹੁਤ ਵਧੀਆ ਹੈਗਾ। ਜਿੱਦਾਂ ਆਹ ਕੀਰਿੰਗ ਚੱਲਦੇ ਨੇ ਬੱਚਿਆਂ ਦੇ, ਆਹ ਸੌਫਟ ਟੋਏ ਹੈਗੇ ਨੇ, ਸਾਰੇ ਮਿਲਦੀ ਰੱਖੜੀ ਆਪਾਂ ਟੋਟਲ ਆਲ ਓਵਰ ਵੈਰਾਈਟੀ, ਮਹਿੰਗੀ ਤੋਂ ਮਹਿੰਗੀ ਤੋਂ ਸਸਤੀ ਤੋਂ ਸਸਤੀ ਤੁਹਾਨੂੰ ਸਾਰੇ ਮੇਲ ਦੀ ਮਿਲ ਜਾਏਗੀ।
ਜੀ।
ਜਿੱਦਾਂ ਦੀ ਤੁਸੀਂ ਚਾਹੋਗੇ ਉੱਦਾਂ ਹੀ ਦੀ ਤੁਹਾਨੂੰ ਹਰੇਕ ਆਈਟਮ ਅਵੇਲੇਬਲ।
ਕਿਉਂਕਿ ਬੱਚਿਆਂ ਨੂੰ ਬੜਾ ਸ਼ੌਕ ਹੁੰਦਾ ਕਿ ਮੈਂ ਆਪਣੇ ਮਨਪਸੰਦ ਦੀ ਚੀਜ਼ ਲਵਾਂ, ਹਨਾ, ਕੋਈ ਖੇਡਣ ਵਾਲੀ ਚੀਜ਼ ਲਵਾਂ।
ਹਾਂਜੀ ਹਾਂਜੀ, ਇਹ ਸਾ ਹਾਂਜੀ ਹਾਂਜੀ, ਇਹ ਅਸੀਂ ਸਾਰੀ ਚੀਜ਼ਾਂ ਬੱਚਿਆਂ ਨੂੰ ਮੱਦੇ ਨਜ਼ਰ ਰੱਖ ਕੇ ਚਲਾਉਂਦੇ।
ਜੀ
ਹਰ ਸਾਲ ਅਸੀਂ ਨਵੀਂ ਤੋਂ ਨਵੀਂ ਇੰਪਰੂਵਮੈਂਟ ਕਰਦੇ ਵੀ ਜਿਸ ਹਿਸਾਬ ਨਾਲ ਸਾਨੂੰ ਗਾਹਕ ਡਿਮਾਂਡ ਕਰਦਾ ਵੀ ਇੱਦਾਂ ਦੀ ਚੀਜ਼ ਚਾਹੀਦੀ ਹੈ, ਇੱਦਾਂ ਦੀ ਚੀਜ਼ ਚਾਹੀਦੀ ਹੈ।
ਜੀ
ਫਿਰ ਹਰ ਸਾਲ ਨਵੀਂ ਤੇ ਨਵੀਂ ਤੇ ਨਵੀਂ ਤੇ ਨਵੀਂ ਤੇ ਆਪਣੇ ਕਹਿੰਦੇ ਜੋ ਗਾਹਕ ਸਾਨੂੰ ਕਹਿੰਦਾ ਉਸ ਹਿਸਾਬ ਨਾਲ ਗਾਹਕ ਦੀ ਡਿਮਾਂਡ ਨੂੰ ਸੁਣ ਕੇ ਅਸੀਂ ਨਵੀਂ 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 ਚੀਜ਼ਾਂ ਇੰਪਰੂਵ ਕਰਦੇ ਹਾਂ ਜੀ।
ਜੀ।
ਹਾਂਜੀ, ਧੰਨਵਾਦ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।